ਨੇੜੇ ਕਰ ਲਾ।
ਹਾਂਜੀ, ਆਪਾਂ ਰਿੜ ਮਲਾਈ ਰਿੜਕਦੇ ਹਾਂ।
ਹੂੰ।
ਹਜੇ ਨਹੀਂ ਨਿਕਲਿਆ ਇਹ ਭਰਾਵਾ।
ਹੂੰ।
ਤੇ ਲੱਗੂਗਾ ਟਾਈਮ ਹਜੇ।
ਹੂੰ।
ਪੁਗੜੀ ਵੇਖੋ। ਗਾਣਾ ਲਾਓ ਮਮਾ, ਮੈਨੂੰ ਦੇ ਦਿਓ ਜੇ ਫਿਰ ਤੁਸੀਂ।
ਕੀ?
ਗਾਣਾ ਲਾਉ ਇਹਦੇ ਤੇ। ਗਾਣਾ ਲਾਉ, ਮੈਨੂੰ ਨਹੀਂ ਪਤਾ।
ਹੂੰ।
ਲਾ ਦੂੰਗਾ।
ਕਹਿੰਦਾ ਮੈਨੂੰ ਡਰਦਿਆਂ ਨਹੀਂ ਦਿਖਾਇਆ।
ਕਿਹੜਾ ਗਾਣਾ ਲਾਵਾਂ?
ਕਹਿੰਦਾ ਮੈਨੂੰ ਡਰਦਿਆਂ ਨਹੀਂ ਦਿਖਾਇਆ।
ਕੱਟ ਦੇ ਬਸ ਸੇਵ।
ਹੂੰ, ਮੇਰਾ ਤਾਂ ਅੱਜ ਸੰਡੇ ਆ ਤਾਂ ਹੋ ਗਿਆ। ਅੱਜ ਦੁਪਹਿਰੇ ਮੈਨੂੰ ਮੈਸੇਜ ਆਇਆ। ਨਹੀਂ ਤਾਂ ਮੈਂ ਉੱਥੇ ਤਾਂ ਚਲਾਉਣ ਦਾ ਟਾਈਮ ਹੀ ਨਹੀਂ ਹੁੰਦਾ। ਵੈਸੇ ਵੀ ਉੱਥੇ ਵਾਈਫਾਈ ਹੁੰਦਾ, ਜੇ ਮਾੜਾ ਮੋਟਾ ਚਲਾਉਣਾ ਹੁੰਦਾ। ਹੂੰ। ਪੂਰਾ ਫਾਇਦਾ ਕੀ ਲੈ, ਮੈਂ ਕਿਹੜਾ ਇੰਨਾ ਚਲਾਉਂਦੀ ਆ।
ਮੈਂ ਕਾੜ ਲੈਣੀ ਆ।
ਇਹਦਾ ਤੂੰ ਆਪਦਾ ਆਪੇ ਉਹ ਕਰ ਲਾ।